ਜੈਕਾਰੇ ਦੀ।
ਨਮਸਕਾਰ, ਤੁਸੀਂ ਦੇਖ ਰਹੇ ਹੋ ਭਾਰਤ ਟੁਡੇ। ਕਾਂਗਰਸ ਦੇ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਅੱਜ ਅਲਾਵਲਪੁਰ ਦਫਤਰ ਦਾ ਉਦਘਾਟਨ ਕੀਤਾ। ਸਭ ਤੋਂ ਪਹਿਲਾਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਅਲਾਵਲਪੁਰ ਵਿੱਚ ਸ਼੍ਰੀ ਰਾਧਾ ਕ੍ਰਿਸ਼ਨ ਮੰਦਰ ਠਾਕੁਰ ਦੁਆਰਾ ਵਿਖੇ ਮੱਥਾ ਟੇਕਿਆ ਅਤੇ ਸਵਾਮੀ ਮਹੇਸ਼ਪੁਰੀ ਜੀ ਤੋਂ ਆਸ਼ੀਰਵਾਦ ਲਿਆ ਅਤੇ ਮਿਸ਼ਰਾ ਮੰਦਰ ਵੀ ਉਹਨਾਂ ਨੇ ਮੱਥਾ ਟੇਕਿਆ, ਜਿਸ ਤੋਂ ਉਪਰੰਤ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕੀਤਾ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਆਮ ਪਾਰਟੀ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ, ਉਹਨਾਂ ਨੂੰ ਪੂਰਾ ਨਹੀਂ ਕੀਤਾ ਤੇ ਉਸ ਉੱਪਰ ਹੀ ਉਹਨਾਂ ਨੇ ਬੀਬੀਆਂ ਨੂੰ 1000 ਰੁਪਏ ਦੇਣ ਦਾ ਖੇਡ ਰਚਾ ਲਿਆ। ਉਹਨਾਂ ਨੇ ਲੋਕਾਂ ਨੂੰ ਸੰਬੋਧਿਤ ਕੀਤਾ ਹੈ ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾਓ ਅਤੇ ਅਸੀਂ ਜਲੰਧਰ ਜ਼ਿਲ੍ਹੇ ਦਾ ਵਿਕਾਸ ਕਰੀਏ। ਅਲਾਵਲਪੁਰ ਦੇ ਲੋਕਾਂ ਵੱਲੋਂ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਇੱਥੇ ਹੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਸਬਜ਼ੀ ਵੇਚਣ ਵਾਲੇ ਦੀ ਦੁਕਾਨ ਉੱਤੇ ਜਾ ਕੇ ਉਸ ਦਾ ਮਾਣ ਵਧਾਇਆ ਤੇ ਉਸ ਕੋਲ ਬੈਠ ਕੇ ਚਾਹ ਪੀਤੀ। ਸਰਦਾਰ ਚਰਨਜੀਤ ਸਿੰਘ ਚੰਨੀ ਨੇ ਆਦਮਪੁਰ ਵਿੱਚ ਵੀ ਬਹੁਤ ਸਾਰੇ ਕੰਮ ਕੀਤੇ ਹੋਏ ਨੇ। ਉਹਨਾਂ ਨੇ ਅੱਜ ਅਲਾਵਲਪੁਰ ਦਫ਼ਤਰ ਦਾ ਮਹੂਰਤ ਕੀਤਾ ਤੇ ਉਹਨਾਂ ਦੇ ਨਾਲ ਸਰਦਾਰ ਕਮਲਜੀਤ ਸਿੰਘ ਲਾਲੀ, ਸਾਬਕਾ ਐਮਐਲਏ ਸੁਖਵਿੰਦਰ ਸਿੰਘ ਕੋਟਲੀ, ਐਮਐਲਏ ਹਲਕਾ ਵਿਧਾਇਕ ਆਦਮਪੁਰ ਵਿੱਚ ਮੌਜੂਦ ਸਨ। ਅੱਜ ਦਾ ਸਾਰਾ ਪ੍ਰੋਗਰਾਮ ਅਲਾਵਲਪੁਰ ਦੇ ਸ਼ਹਿਰੀ ਪ੍ਰਧਾਨ ਸੁਭਾਸ਼ ਭਨੋਟ, ਸ਼੍ਰੀ ਮੁਕੱਦਰ ਲਾਲ ਕੌਂਸਲ, ਵਾਈਸ ਪ੍ਰਧਾਨ ਸੰਗਠਨ ਇੰਚਾਰਜ ਸ਼੍ਰੀ ਦੀਪਕ ਗੁਪਤਾ ਜੀ, ਜਨਰਲ ਸੈਕਟਰੀ ਅੰਕੁਰ ਮਿਸ਼ਰਾ ਆਦਿ ਦੀ ਦੇਖ ਰੇਖ ਵਿੱਚ ਕਰਵਾਇਆ ਗਿਆ।
ਪੂਰੇ ਪੰਜਾਬ ਦੀ
ਆਓ ਦੇਖਦੇ ਹਾਂ ਇਸ ਖਾਸ ਖਬਰ ਨੂੰ ਪੱਤਰਕਾਰ ਵਰੁਣ ਕੁਮਾਰ ਦੇ ਨਾਲ।
ਅੱਜ ਪੰਜਾਬ ਦੀ ਸਿਚੁਏਸ਼ਨ ਆ ਜਿਹੜੀ, ਪੰਜਾਬ ਦੇ ਜਿਹੜੇ ਹਾਲਾਤ ਨੇ, ਇਹ ਜਿਹੜੇ 91 ਬੰਧੂਆ ਮੁਸਾਂ ਨੂੰ ਇੰਨਾ ਕੁ ਮਾੜਾ ਕਰਤਾ ਕਿ ਪੰਜਾਬ ਜਿਹਨੂੰ ਲੋਕ ਕਹਿੰਦੇ ਹੁੰਦੇ ਸੀ ਕਿ ਕਾਂਗਰਸ ਤੇ ਅਕਾਲੀਆਂ ਨੇ ਪੌਣੇ
ਸਰਦਾਰ ਸੁਖਵਿੰਦਰ ਸਿੰਘ ਜੀ ਕੋਟਲੀ ਸਾਹਿਬ, ਜਿਨ੍ਹਾਂ ਦੇ ਨਿਰਦੇਸ਼ਾਂ ਤੇ ਅਸੀਂ ਇਹ ਹਰ ਇੱਕ ਪ੍ਰੋਗਰਾਮ ਉਲੀਕਦੇ ਹਾਂ, ਉਹਨਾਂ ਦੇ ਨਾਲ ਸਾਬਕਾ ਮੰਤਰੀ ਸਰਦਾਰ ਕਮਲਜੀਤ ਸਿੰਘ ਜੀ ਲਾਲੀ, ਮੰਚ ਤੇ ਬਿਰਾਜਮਾਨ ਸਾਰੀਆਂ ਸ਼ਖਸੀਅਤਾਂ, ਸਰਦਾਰ ਦਤਾਰ ਸਿੰਘ ਜੀ ਅੱਗੇ ਆ ਜਾਓ। ਸਤਿਕਾਰਯੋਗ ਸਾਥੀਓ, ਅੱਜ ਆਪਾਂ ਇੱਥੇ ਚੋਣਾਂ ਦੇ ਸੰਬੰਧ ਵਿੱਚ ਇਕੱਠੇ ਹੋਏ ਆ। ਦੋ ਚਾਰ ਗੱਲਾਂ।
ਸਾਬਕਾ ਚੀਫ ਮਿਨਿਸਟਰ, ਨਾਲ ਇੱਕ ਸਾਡੇ ਐਮਐਲਏ ਸੁਖਵਿੰਦਰ ਕੋਟਲੀ ਜੀ, ਜਿੰਨੀਆਂ ਵੀ ਮੋਹਤਬਰ ਸ਼ਖਸੀਅਤ ਆਈਆਂ, ਦਰਜਾ ਬੇ ਦਰਜਾ ਸਾਰਿਆਂ ਨੂੰ ਜੀ ਆਇਆਂ ਨੂੰ। ਸਾਹਮਣੇ ਬੈਠੇ ਬਜ਼ੁਰਗੋ, ਮਾਤਾਓ ਤੇ ਭੈਣੋ, ਆਪਾਂ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਤੇ ਚੰਨੀ ਸਾਹਿਬ ਨੇ 3 ਕੁ ਮਹੀਨੇ ਟਾਈਮ ਮਿਲਿਆ ਸੀ, ਉਹਦੇ ਵਿੱਚ ਕਿੰਨਾ ਕੁਝ ਕੰਮ ਕੀਤਾ।
ਚਰਨਜੀਤ ਚੰਨੀ ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਸੈਂਟਰ ਵਿੱਚ ਇਹਨਾਂ ਨੂੰ ਕੋਈ ਵਜ਼ੀਰ ਬਣਨ ਤੋਂ ਰੋਕ ਨਹੀਂ ਸਕਦਾ ਤੇ ਆਪਾਂ ਇਹਨਾਂ ਦੇ ਕੋਲੋਂ ਕੰਮਕਾਰ ਲਵਾਂਗੇ। ਬੱਚਿਆਂ ਨੂੰ ਬਹੁਤ ਵਧੀਆ ਇਨਸਾਨ ਨੇ ਤੇ ਆਪਾਂ ਕਰਮਾਂ ਵਾਲੇ ਆ, ਜਿੱਥੇ ਕਿ ਵੋਟ ਜਾਣੀ ਸਾਡੀ ਉਹ ਇੱਕ ਵਧੀਆ ਥਾਂ ਤੇ ਜਾਣੀ ਆ ਤੇ ਅਸੀਂ।
ਸੋ ਗੱਲ ਜੇ ਕਰੀਏ, ਵੱਡੇ ਵੀਰ ਰਣਦੀਪ ਰਾਣਾ ਜੀ ਵੀ ਪਹੁੰਚ ਗਏ ਨੇ, ਮੇਰੇ ਵੱਡੇ ਵੀਰ ਦਰਸ਼ਨ ਸਿੰਘ ਕਰਬਲ ਸਾਹਿਬ ਜਿਹੜੇ ਪ੍ਰਧਾਨ ਨੇ ਨਗਰ ਕੌਂਸਲ।
ਮੈਂ ਮਾਨਯੋਗ ਚੰਨੀ ਸਾਹਿਬ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਅਲਾਵਲਪੁਰ ਸ਼ਹਿਰ ਜਿਹੜਾ ਇੱਕ ਪੁਰਾਣਾ ਰਵਾਇਤੀ ਸ਼ਹਿਰ ਹੈ ਔਰ ਇਹ ਹਮੇਸ਼ਾ ਕਾਂਗਰਸ ਦਾ ਗੜ੍ਹ ਰਿਹਾ ਔਰ ਕਾਂਗਰਸ ਦਾ ਧੁਰਾ ਰਿਹਾ ਹੈ। ਮੈਂ ਤੁਹਾਡੀ ਜਾਣਕਾਰੀ ਲਈ ਇੱਕੋ ਹੀ ਗੱਲ ਕਰਨੀ ਹੈ ਕਿ ਇੱਥੇ ਅਕਾਲੀ ਦਲ ਦਾ ਔਰ ਬੀਜੇਪੀ ਦਾ ਰਾਜ ਰਿਹਾ ਹੈ ਔਰ ਪਿਛਲੀ ਵਾਰ ਨਗਰ ਕੌਂਸਲ ਦੇ ਅੰਦਰ ਸਾਨੂੰ ਬਹੁਤ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਜਿਹੜਾ ਮੇਰੇ ਐਮਐਲਏ ਬਣਨ ਤੋਂ ਬਾਅਦ ਅਸੀਂ ਉਸ ਗੱਲ ਨੂੰ ਪੂਰਾ ਕੀਤਾ। ਕਾਂਗਰਸ ਪਾਰਟੀ ਦੇ ਸਿਰਫ ਇੱਕ ਮੁਕੱਦਰ ਲਾਲ ਜੀ ਇੱਥੇ ਕੌਂਸਲਰ ਜਿੱਤੇ ਸਨ ਔਰ ਚੋਣ ਨਹੀਂ ਸੀ ਹੋਣ ਦਿੱਤੀ ਜਾਂਦੀ ਇਸ ਨਗਰ ਕੌਂਸਲ ਦੀ। ਤਿੰਨ ਮੈਂਬਰ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਵਾਲਿਆਂ ਨੇ ਮਦਦ ਕਰਕੇ ਔਰ ਦੋ ਅਕਾਲੀ ਦਲ ਦੇ ਔਰ ਇੱਕ ਮੇਰਾ ਵੋਟ, ਇੱਕ ਮੁਕੱਦਰ ਲਾਲ ਦਾ ਵੋਟ ਲੈ ਕੇ ਅਸੀਂ ਨਗਰ ਕੌਂਸਲ ਇੱਥੇ ਆਪਣੀ ਬਣਾ ਕੇ ਦਿਖਾਈ ਸੀ। ਮਾਨਯੋਗ ਚੰਨੀ ਸਾਹਿਬ, ਅੱਜ ਸਾਰੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬ ਸਾਰੇ ਇੱਥੇ ਆਏ ਨੇ। ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਆਪਣੀ ਟੀਮ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਤੁਸੀਂ ਇਸ ਮੰਚ ਦੇ ਉੱਤੇ ਮਾਨਯੋਗ ਚੰਨੀ ਸਾਹਿਬ ਜੀ ਦਾ ਸਵਾਗਤ ਕਰਨ ਵਾਸਤੇ ਤੁਸੀਂ ਆਏ ਹੋ। ਵਿਸ਼ੇਸ਼ ਤੌਰ ਤੇ ਮਾਨਯੋਗ ਕਮਲਜੀਤ ਸਿੰਘ ਜੀ ਲਾਲੀ ਸਾਹਿਬ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਦੇ ਵਿਸ਼ੇਸ਼ ਤੌਰ ਦੇ ਉੱਤੇ ਆ ਰਹੇ ਨੇ। ਸੋ ਮੈਂ ਹੋਰ ਜ਼ਿਆਦਾ ਨਾ ਬੋਲਦਾ ਹੋਇਆ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਅਲਾਵਲਪੁਰ ਸ਼ਹਿਰ ਜਿਹੜਾ ਹੈ, ਉਹਨੂੰ ਅਸੀਂ ਹਮੇਸ਼ਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਅਲਾਵਲਪੁਰ ਸ਼ਹਿਰ ਨੂੰ ਜਿੱਤਦੇ ਹਾਂ। ਇਸ ਵਾਰ ਵੀ ਅਲਾਵਲਪੁਰ ਸ਼ਹਿਰ ਦੇ ਅੰਦਰੋਂ ਵੱਡੀ ਲੀਡ ਦੇ ਨਾਲ ਜਿਹੜਾ ਉਹ ਅਸੀਂ ਜਿੱਤਾਂਗੇ, ਕਿਉਂਕਿ ਨਗਰ ਕੌਂਸਲਰ ਸ਼੍ਰੀ ਮੋਹਨ ਲਾਲ ਜੀ ਤਿਵਾਰੀ ਜੀ ਔਰ ਵਿਸ਼ਾਲ ਜੋਸ਼ੀ ਜੀ ਔਰ ਵਿਸ਼ਾਲ ਜੋਸ਼ੀ ਤੋਂ ਬਾਅਦ ਜੋਗੇਸ਼ ਯੋਧਾ ਹਾਂਜੀ ਸਰ, ਸਤਰਾਮ ਗਿੱਲ ਜੀ ਔਰ ਉਹਨਾਂ ਤੋਂ ਬਾਅਦ ਸ਼ੁਭਮ ਅਗਰਵਾਲ ਜੀ। ਇਹ ਸਾਡੀ ਨਵੀਂ ਟੀਮ ਜਿਹੜੀ ਅਸੀਂ ਕਾਂਗਰਸ ਪਾਰਟੀ ਨੇ ਇੱਥੇ ਅਪਾਇੰਟ ਕੀਤੀ ਹੈ। ਮੈਂ ਜਿਹੜਾ ਅੱਜ ਮਾਨਯੋਗ ਕੌਂਸਲਰ ਵੀ ਨੇ ਜੀ ਇੱਥੇ ਔਰ ਵੱਡੀਆਂ ਵੋਟਾਂ ਦੇ ਨਾਲ ਜਿਹੜੇ ਬ੍ਰਿਜ ਭੂਸ਼ਣ ਜਿੱਤ ਕੇ ਆਏ ਨੇ। ਆਓ ਇੱਧਰ।
ਹਾਂਜੀ, ਦਵਿੰਦਰ।
ਬਾਬਾ ਜੀ, ਵਰਿੰਦਰ ਬਾਬਾ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ।
ਰੁਚੀ ਗਿੱਲ ਜੀ, ਹਾਂ, ਮੈਂ ਨਾਮ ਬੋਲਿਆ ਸੀ ਪਹਿਲਾਂ। ਸੋ ਤੁਸੀਂ ਕਾਫੀ ਦਿਨਾਂ ਤੋਂ ਮਿਹਨਤ ਕਰਕੇ ਘਰ ਘਰ ਜਾ ਕੇ ਇਸ ਸਮਾਜ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਚਰਨਜੀਤ ਸਿੰਘ ਚੰਨੀ।
ਜੀ, ਸਾਬਕਾ ਮੰਤਰੀ ਪੰਜਾਬ, ਤੁਹਾਡੇ ਸਾਰਿਆਂ ਦੇ ਹਰਮਨ ਪਿਆਰੇ ਐਮਐਲਏ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਜੀ, ਕਮੇਟੀਆਂ ਦੇ ਮਿਊਨਿਸਪਲ ਕੌਂਸਲਾਂ ਦੇ ਪ੍ਰਧਾਨ ਸਾਹਿਬਾਨ, ਐਮਸੀ ਸਾਹਿਬਾਨ, ਸਰਪੰਚ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਪਾਰਟੀ ਦੇ ਬਲਾਕ ਪ੍ਰਧਾਨ, ਸਾਰੇ ਹੀ ਪਤਵੰਤੇ ਸੱਜਣੋ, ਸਤਿਕਾਰਯੋਗ ਬੀਬੀਓ, ਬਜ਼ੁਰਗੋ, ਮੈਂ ਤੁਹਾਡਾ ਧੰਨਵਾਦੀ ਹਾਂ ਬਹੁਤ ਕਿ ਤੁਸੀਂ ਸਾਡੀ ਆਮਦ ਦੇ ਵਿੱਚ ਵੱਡੇ ਉਤਸ਼ਾਹ ਦੇ ਨਾਲ ਔਰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਬੈਠੇ। ਬਹੁਤ ਵੱਡੀ ਗਿਣਤੀ ਚ ਆਈਆਂ, ਮੇਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਗੁਰੂਦੇਵ, ਧੰਨ ਗੁਰੂਦੇਵ। 1000 ਰੁਪਏ ਵਾਲੀ ਗੱਲ ਨਹੀਂ ਮੈਂ ਕਰਨੀ ਤੁਹਾਡੀ, ਬੜਾ ਭਾਰੀ ਧੋਖਾ ਹੋਇਆ ਨਾ। ਪਰ ਹੁਣ ਜਦ ਆਏ ਨਾ, ਝਾੜੂ ਚੱਕ ਕੇ ਪਿੱਛੇ ਪੈ ਜਾਓ, ਝਾੜੂ ਚੱਕਣਾ ਤੇ ਦਾਦੇ ਮੋੜਿਓ, 1000 ਰੁਪਇਆ ਕਹਿ ਕੇ ਸੀ, ਕਿੱਥੇ ਗਿਆ? ਐਵੇਂ ਫਾਰਮ ਭਰਾਉਂਦੇ ਫਿਰੀ ਗਏ, ਅੰਗੂਠੇ ਦਸਤਖਤ ਕਰਾਈ ਗਏ, ਮੁੜ ਕੇ ਥਿਆਏ ਨਹੀਂ, ਰੁਪਈਆ ਦਿੱਤਾ ਨਹੀਂ ਕਿਸੇ ਨੂੰ। ਬੀਬੀਆਂ ਦਾ 25-25 ਹਜ਼ਾਰ ਹੋਇਆ ਵਾ ਹੁਣ। ਹਰ ਮਹੀਨੇ ਦਾ 1000 ਲਾ ਲਓ, 25 ਮਹੀਨੇ ਹੋ ਗਏ, 25,000 ਤਾਂ ਹੋ ਹੀ ਗਿਆ, ਬਲਕਿ 26 27 ਹੋਣ ਨੂੰ ਫਿਰਦਾ ਹੈ। ਸੋ ਇਹ ਲੋਕ ਧੋਖੇਬਾਜ਼ ਹੈ, ਧੋਖਾ ਕਰਕੇ ਇਕੱਲੇ ਤੁਹਾਡੇ ਨਾਲ ਨਹੀਂ ਕੀਤਾ। ਬਜ਼ੁਰਗਾਂ ਦੀ ਕਹਿੰਦੇ ਮੈਂ 750 ਤੋਂ 1500 ਕੀਤੀ ਸੀ, ਇਹ ਕਹਿੰਦੇ ਜੀ 2500 ਕਰੋਗੇ, ਕਿਸੇ ਨੇ ਨਹੀਂ ਕਰੀ। ਹਰੇਕ ਵਰਗ ਨਾਲ ਵੀ, ਕਿਸਾਨਾਂ ਨਾਲ ਇਹਨਾਂ ਨੇ ਵੱਖਰਾ ਧੋਖਾ ਕੀਤਾ। ਕਹਿੰਦੇ ਜੀ ਮੁਆਵਜ਼ਾ ਦੇ ਕਰਾਂਗੇ, ਮੁਆਵਜ਼ਾ ਮੈਂ 17,000 ਦਿੱਤਾ ਸੀ, ਇਹ 6700 ਚੱਕੀ ਫਿਰਦੇ ਸੀ, ਉਹ ਵੀ ਸਾਥ ਦਿੱਤਾ ਨਹੀਂ ਲੋਕਾਂ ਨੂੰ। ਇਹਨਾਂ ਨੇ ਦੁਕਾਨਦਾਰਾਂ ਦੇ ਨਾਲ ਧੋਖੇ ਕਰ ਰਹੇ। ਇਹ ਕਹਿ ਗਏ ਜੀ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਂਗੇ, ਕੋਈ ਨਹੀਂ ਬਣਾਇਆ। ਫਿਰ ਦੁਬਾਰੇ ਵੋਟਾਂ ਆਈਆਂ, ਕਹਿੰਦੇ ਜੀ ਗਲਤੀ ਹੋ ਗਈ, ਹੁਣ ਬਣਾ ਦਾਂਗੇ, 10 ਮਹੀਨੇ ਪਹਿਲਾਂ, ਫੇਰ ਨਹੀਂ ਬਣਾਇਆ। ਧੋਖੇ ਪਰ ਧੋਖਾ ਹੀ ਹੈ। ਕੋਈ ਇੱਥੇ ਤੁਸੀਂ ਦੇਖੋ, ਆਪਣੇ ਸੱਚਖੰਡ ਡੇਰਾ ਬੱਲਾਂ, ਮੈਂ ਗੁਰੂ ਰਵਿਦਾਸ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਇਹਨਾਂ ਦੀ ਸਰਕਾਰ ਆ ਗਈ ਬਦਲ ਕੇ, ਪੈਸੇ ਵਾਪਸ ਲੈ ਗਏ। ਆ ਪਿੱਛੇ ਜੇ ਵੋਟਾਂ ਆਈਆਂ, ਫੇਰ ਉਹੀ ਚੈੱਕ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਇਹ ਤਾਂ ਸਾਡੇ ਚੰਨੀ ਵਾਲਾ ਹੀ ਆ, ਤੁਸੀਂ ਦੱਸੋ ਕਿਆ ਲਏ। ਅੱਜ ਤੱਕ ਇੱਕ ਇੱਟ ਨਹੀਂ ਲਾਈ, ਕੋਈ ਕੰਮ ਨਹੀਂ ਕਰਿਆ, ਪੈਸਾ ਉਸ ਤਰ੍ਹਾਂ ਹੀ ਪਿਆ। ਮਾੜੀ ਨੀਤ ਕਰਕੇ ਕੋਈ ਕੰਮ ਤੁਸੀਂ ਗਿਣਾਓ ਇਹਨਾਂ ਨੇ ਕੀਤਾ ਹੋਵੇ। ਤੁਹਾਡੀ ਨਗਰ ਪੰਚਾਇਤ ਹੈ, ਪ੍ਰਧਾਨ ਜੀ ਬੈਠੇ ਹੈ ਮਿਊਨਿਸਪਲ ਕਮੇਟੀ ਦੇ, ਇਹਨਾਂ ਨੂੰ 16 ਕਰੋੜ ਰੁਪਈਆ ਅਸੀਂ ਸੀਵਰੇਜ ਪਾਉਣ ਵਾਸਤੇ ਦਿੱਤਾ, ਵਾਪਸ ਲੈ ਗਏ। ਹਾਈ ਕੋਰਟ ਤੋਂ ਜਾ ਕੇ ਲੈ ਕੇ ਆਏ ਆਦਮਪੁਰ ਦੇ ਵਿੱਚ। ਸੋ ਮੈਂ ਜਿੰਨੇ ਇੱਥੇ ਕੰਮ ਕੀਤੇ ਹੈ, ਤੁਸੀਂ ਦੇਖੋ ਕਿ ਇੱਥੇ ਗਵਰਨਮੈਂਟ ਕਾਲਜ ਨਹੀਂ ਸੀਗਾ ਆਦਮਪੁਰ 'ਚ। ਮੈਂ ਗਵਰਨਮੈਂਟ ਕਾਲਜ ਦੇ ਕੇ ਗਿਆ ਤੇ ਉਹਦੀ ਹੁਣ ਜਗ੍ਹਾ ਲੈ ਲਈ ਹੈ। ਕਿੰਨੇ ਕਿੱਲੇ ਦਿੱਤੀ? 4 ਕਿੱਲੇ ਜਗ੍ਹਾ ਇਹਨਾਂ ਨੇ ਦਿੱਤੀ ਹੈ, ਕਾਲਜ ਬਣਨ ਲੱਗਿਆ। ਔਰ ਤੁਸੀਂ ਇਹ ਦੇਖੋ, ਮੈਂ ਕਾਂਗਰਸ ਪਾਰਟੀ ਦਾ, ਲੇਕਿਨ ਮੈਂ ਨਾਮ ਉਹਦਾ ਕਾਲਜ ਦਾ ਬਾਬੂ ਕਾਂਸ਼ੀ ਰਾਮ ਜੀ ਦੇ ਨਾਮ ਤੇ ਰੱਖਿਆ। ਆਹ ਜਿਹੜਾ ਟੀਨੂ ਇੱਥੇ ਤੇ ਖੜਾ ਹੈ, ਇਹਦਾ ਕਾਂਸ਼ੀ ਰਾਮ ਜੀ ਨੂੰ ਵੀ ਧੋਖਾ ਦੇ ਕੇ ਭੱਜਿਆ। ਪਹਿਲਾਂ ਬੀਐਸਪੀ ਵਿੱਚ ਹੁੰਦਾ ਸੀ, ਕਹਿੰਦਾ ਜੀ ਮੈਂ ਕਾਂਸ਼ੀ ਰਾਮ ਜੀ ਦਾ ਸਗਾ ਪੁੱਤ ਹੈ। ਬੀਐਸਪੀ ਦੀ ਔਰ ਕਾਂਸ਼ੀ ਰਾਮ ਜੀ ਦੀ ਆਈਡੀਓਲੋਜੀ ਨੂੰ ਜੇ ਅੱਜ ਪੰਜਾਬ 'ਚ ਡਾਊਨ ਹੋਈ ਹੈ, ਜੇ ਬੀਐਸਪੀ ਪੰਜਾਬ 'ਚ ਖਤਮ ਹੋਈ ਹੈ, ਤਾਂ ਸਭ ਤੋਂ ਪਹਿਲਾਂ ਧੋਖਾ ਦੇਣੇ ਵਾਲਾ ਟੀਨੂ। ਉਸ ਤੋਂ ਬਾਅਦ ਫਿਰ ਗੱਲ ਖਤਮ ਹੋ ਗਈ। ਲੇਕਿਨ ਮੈਂ ਕਾਂਸ਼ੀ ਰਾਮ ਜੀ ਦੀ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹਨਾਂ ਦੀ ਜਿਹੜੀ ਦੇਣ ਹੈ, ਉਹਨੂੰ ਪਛਾਣਿਆ ਔਰ ਉਹਨਾਂ ਦਾ ਨਾਮ ਇੱਥੇ ਕਾਲਜ ਦਾ ਨਾਮ ਉਹਨਾਂ ਦੇ ਨਾਮ ਤੇ ਰੱਖਿਆ ਤਾਂ ਕਿ ਸਦੀਵੀ, ਬਾਈ ਜੀ ਨਾ ਕਰੀ ਜਾਓ, ਤਾਂ ਕਿ ਸਦੀਵੀ ਉਹਨਾਂ ਦਾ ਜਿਹੜਾ ਨਾਮ ਚੱਲਦਾ ਰਹੇ। ਸੋ ਮੈਂ ਬੀਐਸਪੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਅੱਜ
ਬੇਨਤੀ ਆ ਕਿ ਕੋਈ ਵੀ ਜਾਵੇ ਨਾ।
ਇੱਕ ਆਪਣੀ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਬੀਬੀ ਜਗੀਰ ਕੌਰ ਜੀ ਦੇ ਨਾਲ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਬੀਬੀ ਜੀ ਦਾ ਮੈਂ, ਉਹ ਮੇਰੀ ਵੱਡੀ ਭੈਣ ਹੈ, ਮਾਵਾਂ ਵਾਂਗੂ ਮੈਂ ਸਤਿਕਾਰ ਕਰਿਆ।
ਜੀ।
ਜਦੋਂ ਮੈਂ ਮਿਲਿਆ, ਉਹਨਾਂ ਦੇ ਹੱਥ ਫੜ ਕੇ ਮੈਂ ਆਪਣੇ ਮੱਥੇ ਨੂੰ ਲਗਾਏ ਔਰ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਤੇ ਕਰਦਾ ਰਹਾਂਗਾ।
ਇੱਕ ਜਨਰਲ ਕੈਟਾਗਰੀ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਐਸਸੀਆਂ ਦੀ ਸੁਣਦੇ ਹੋ, ਜਨਰਲ ਕੈਟਾਗਰੀ ਨਹੀਂ ਸੁਣੀ ਜਾ ਰਹੀ।
ਜਦੋਂ ਮੈਂ ਇੱਥੇ ਮੁੱਖ ਮੰਤਰੀ ਬਣਿਆ, ਮੈਂ ਜਨਰਲ ਕੈਟਾਗਰੀ ਕਮਿਸ਼ਨ ਬਣਾਇਆ ਸੀ ਔਰ ਸਾਰਿਆਂ ਦੀ ਬਰਾਬਰ ਕੰਮ ਕੀਤੇ। ਜੋ ਮੈਂ ਬਿਜਲੀ ਮਾਫ ਕੀਤੀ, ਸਭ ਵਾਸਤੇ ਕੀਤੀ, ਪਾਣੀ ਮਾਫ ਕੀਤਾ, ਸਭ ਵਾਸਤੇ ਕੀਤਾ, ਪੈਟਰੋਲ ਮਾਫ ਕੀਤਾ, ਸਭ ਵਾਸਤੇ ਕੀਤਾ, ਡੀਜ਼ਲ ਮਾਫ ਕੀਤਾ, ਸਭ ਵਾਸਤੇ ਕੀਤਾ।
ਹੋ ਜਾਓ ਨਾਲ ਹੋ ਜਾਓ।
ਅੱਜ ਤਾਂ ਜੇ ਸਮਾਂ ਅੱਗੇ ਐਡਜਸਟ ਹੋ ਸਕਦਾ।
ਪਿੱਛੇ ਆ ਜਾਓ ਇੱਕ ਮਿੰਟ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਲਾਲੀ ਸਾਹਿਬ ਜਿੰਦਾਬਾਦ! ਕੋਟਲੀ ਭਾਜੀ ਜਿੰਦਾਬਾਦ!
ਆ ਜਾਓ ਬਸ ਜੀ, ਨਿਕਲ ਚੱਲਣਾ ਹੁਣ ਬਸ।
ਹਾਂ, ਬਹੁਤ ਵਧੀਆ।
ਠੀਕ ਹੈ ਜੀ, ਸ਼ਹਿਨਸ਼ਾਹ ਦੇ ਪੈਰ ਪਾਤੇ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਾਡਾ ਨੇਤਾ ਕੈਸਾ ਹੋ? ਚੰਨੀ ਜੈਸਾ ਹੋ।
ਹਾਂਜੀ, ਹਾਂਜੀ, ਪੀਓ, ਪੀਓ, ਪੀਓ। ਨਹੀਂ, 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 ਪੀਓ, ਪੀਓ, ਪੀਓ। ਹੋਰ ਪੀਓ, ਹਾਂਜੀ।
ਗਰੀਬਾਂ ਦਾ ਮਸੀਹਾ ਚ ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ!
ਕੇਲੇ ਖੜਾ ਵੀ ਯਾਰ, ਇਹ ਸਵਾਦ ਨਹੀਂ ਕਰਾ ਕਰਾ ਦੇ, ਤੋੜ ਕੇ ਦੇ ਦੇ, ਤੋੜ ਕੇ। ਜਗ੍ਹਾ ਥੋੜੀ।
ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਚੰਨੀ ਸਾਹਿਬ ਜਿੰਦਾਬਾਦ! ਕੋਟਲੀ ਭਾਜੀ ਜਿੰਦਾਬਾਦ! ਕੋਟਲੀ ਭਾਜੀ ਜਿੰਦਾਬਾਦ!